ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਸਿੰਪਲ ਕੜੀ ਬਣਾਉਣ ਲੱਗੇ ਸੀ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਅਸੀਂ ਕਿਵੇਂ ਬਣਾਵਾਂਗੇ, ਹੈ ਨਾ। ਇਹਦੇ 'ਚ ਪਕੌੜੇ ਨਹੀਂ ਪਾਉਣੇ ਹੈਗੇ। ਇੱਧਰ ਆਪਾਂ ਲਿਆ ਹੋਇਆ ਲਸਣ, ਇਹਨੂੰ ਆਪਾਂ ਥੋੜ੍ਹਾ ਜਿਹਾ ਕੁੱਟ ਲਾਂਗੇ ਤੇ ਬਾਕੀ ਆਪਾਂ ਸਮਾਨ ਜਿਹੜਾ ਬਾਕੀ ਇਹਦੇ ਵਿੱਚ ਆਪਣਾ ਆਲੂ, ਪਿਆਜ਼ ਤੇ ਅਦਰਕ ਕੱਟਿਆ ਹੋਇਆ ਵਾ। ਲਓ ਜੀ, ਆਪਾਂ ਡੱਬਾ ਧੋ ਕੇ ਤੇਲ ਪਾ ਲਿਆ ਸੀ, ਤੇਲ ਹੋ ਗਿਆ ਗਰਮ। ਹੁਣ ਪਹਿਲਾਂ ਆਪਾਂ ਪਾਵਾਂਗੇ ਲਸਣ। ਲਸਣ ਆਪਣਾ ਹੋ ਗਿਆ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਮੰਮੀ ਨੇ ਇੱਕੇ ਜਗ੍ਹਾ ਕੱਟਤੀਆਂ, ਹੁਣ ਆਪਾਂ ਸਾਰੀਆਂ ਇਕੱਠੀਆਂ ਹੀ ਪਾ ਲਾਂਗੇ। ਲਓ ਜੀ, ਤੜਕਾ ਆਪਣਾ ਭੁੱਜ ਚੁੱਕਿਆ ਵਾ। ਇੱਧਰ ਆਪਣਾ ਜਿਹੜੀ ਹਰੀ ਮਿਰਚਾਂ ਤੇ ਵਿੱਚ ਮੈਂ ਮੋਟਾ ਮਸਾਲਾ ਪਾਇਆ ਹੋਇਆ, ਇਹਦਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ। ਤੇ ਇੱਧਰ ਆਪਾਂ ਜਿਹੜਾ ਵੇਸਣ ਲਿਆ ਹੋਇਆ ਤੇ ਹੁਣ ਆਪਾਂ ਇਹਦੇ ਵਿੱਚ ਖੱਟੀ ਲੱਸੀ ਪਾ ਕੇ ਇਹਨੂੰ ਮਿਕਸ ਕਰਾਂਗੇ। ਜੇਕਰ ਤੁਹਾਡੇ ਕੋਲ ਲੱਸੀ ਨਹੀਂ ਹੈਗੀ ਤੇ ਤੁਸੀਂ ਦਹੀਂ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਅਜਵਾਇਣ ਪਾ ਲਾਂਗੇ। ਹਲਦੀ ਪਾਵਾਂਗੇ। ਹੁਣ ਅਸੀਂ ਲੂਣ ਪਾ ਲਾਂਗੇ। ਇਹਨੂੰ ਥੋੜ੍ਹਾ ਜਿਹਾ ਭੁੱਜਣ ਦੇਵਾਂਗੇ, ਤਦ ਤੱਕ ਆਪਾਂ ਆਪਣਾ ਜਿਹੜਾ ਵੇਸਣ ਉਹ ਘੋਲ ਲਵਾਂਗੇ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾ ਦਾਂਗੇ ਆਪਣਾ ਵੇਸਣ ਘੋਲਿਆ ਹੋਇਆ ਤੇ ਇਹਦੇ ਵਿੱਚ ਆਪਾਂ ਕੋਈ ਲੀਟਰ ਕੁ ਪਾਣੀ ਪਾ ਦਾਂਗੇ, ਹੈ ਨਾ। ਇਹਦੇ ਨਾਲ ਜਿਹੜਾ ਉਹ ਸਹੀ ਰਹੂਗੀ, ਜ਼ਿਆਦਾ ਸੰਘਣੀ ਨਹੀਂ ਹੁੰਦੀ, ਕਿਉਂਕਿ ਚੌਲਾਂ ਨਾਲ ਤਾਂ ਥੋੜ੍ਹੀ ਪਤਲੀ ਹੀ ਚੱਲਦੀ ਹੈ। ਇੱਕ ਵੀਰ ਦਾ ਮੈਨੂੰ ਕਮੈਂਟ ਆਇਆ ਸੀ, ਕਹਿੰਦੇ ਸੀ ਤੁਸੀਂ ਹਲਦੀ ਥੋੜ੍ਹੀ ਪਾਈ ਆ ਹਲਦੀ 'ਚ, ਸੌਰੀ, ਕੜ੍ਹੀ ਵਿੱਚ। ਤੇ ਇਹ ਜਦੋਂ ਆਪਾਂ ਇਹਨੂੰ ਬਣਾਉਂਦੇ ਆ ਨਾ, ਇਹਨੂੰ ਆਪਾਂ ਇੱਦਾਂ ਪਾਈਦਾ ਵਾ ਵਿੱਚ ਵੇਸਣ ਨੂੰ, ਉਦੋਂ ਐਂ ਹੀ ਲੱਗਦਾ ਕਿ ਆਪਾਂ ਜਿਹੜੀ ਹਲਦੀ ਥੋੜ੍ਹੀ ਪਾਈ ਆ। ਬਾਕੀ ਜਦੋਂ ਬਣ ਜਾਂਦੀ, ਉਦੋਂ ਤੁਸੀਂ ਵੇਖਿਓ ਕਿ ਇਹਦਾ ਪੂਰਾ ਵਧੀਆ ਰੰਗ ਆਉਂਦਾ ਵਾ।
ਲਓ ਜੀ, ਹੁਣ ਤੁਸੀਂ ਵੇਖ ਸਕਦੇ ਹੋ ਨਾ, ਇਹਨੇ ਹੁਣ ਰਿੱਝਣਾ ਵਾ ਤੇ ਆਹ ਉੱਪਰ ਕਲਰ ਜਿਹੜਾ ਉਹ ਵਧੀਆ ਪੂਰਾ ਆ ਰਿਹਾ ਵਾ। ਤੇ ਮੇਨ ਚੀਜ਼ ਤਾਂ ਆਪਣੀ ਰਹਿ ਗਈ ਸੀ ਪੱਤਾ ਮੇਥੀ ਪਾਉਣ ਵਾਲੀ, ਇਹਦੇ ਬਿਨਾਂ ਤਾਂ ਸਬਜ਼ੀ ਅਧੂਰੀ ਹੁੰਦੀ ਆ। ਹੁਣ ਆਪਾਂ ਇਹ ਵੀ ਪਾ ਦਿੱਤੀ। ਲਓ ਜੀ, ਆਪਣੀ ਕੜੀ ਬਣ ਕੇ ਹੋ ਗਈ ਹੈ ਰੈਡੀ। ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।